Ludhiana ward number 72 Kochhar market Jawahar Nagar camp ਵਿਖੇ ਦੇਰ ਰਾਤ ਕੁਝ ਸ਼ਰਾਰਤੀ ਅਨਸਰਾਂ ਦੇ ਵੱਲੋਂ ਭਗਵਾਨ ਵਾਲਮੀਕਿ ਮਹਾਰਾਜ ਜੀ ਦੇ ਪ੍ਰਗਟ ਦਿਵਸ ਦੇ ਉਪਲਕਸ਼ ਵਿੱਚ ਨਿਊ ਯੰਗ ਵਾਲਮੀਕਿ ਫੈਡਰੇਸ਼ਨ ਦੇ ਅਹੁਦੇਦਾਰਾਂ ਦੇ ਵੱਲੋਂ ਲਗਾਏ ਗਏ ਫਲੈਕਸ ਬੋਰਡ ਨੂੰ ਪਾੜਨ ਦੀ ਘਟਨਾ ਸਾਹਮਣੇ ਆਈ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਨਿਊ ਯੰਗ ਵਾਲਮੀਕਿ ਫੈਡਰੇਸ਼ਨ ਦੇ ਵਾਈਸ ਪ੍ਰਧਾਨ ਬਲਵਿੰਦਰ ਡੁਲਗਚ ਨੇ ਦੱਸਿਆ ਕਿ ਜਿੱਥੇ ਸਮੁੱਚਾ ਸਮਾਜ ਭਗਵਾਨ ਵਾਲਮੀਕਿ ਮਹਾਰਾਜ ਜੀ ਦਾ ਪ੍ਰਗਟ ਦਿਵਸ ਮਨਾਉਣ ਦੀਆਂ ਤਿਆਰੀਆਂ ਕਰ ਰਿਹਾ ਹੈ, ਉੱਥੇ ਹੀ ਕੁਝ ਸ਼ਰਾਰਤੀ ਅਨਸਰਾਂ ਦੇ ਵੱਲੋਂ ਜਾਣਬੁੱਝ ਕੇ ਸ਼ਹਿਰ ਦਾ ਮਾਹੌਲ ਖਰਾਬ ਕਰਨ ਦੇ ਲਈ ਘਟੀਆ ਹਰਕਤ ਕੀਤੀ ਜਾ ਰਹੀ ਹੈ, ਜਿਸ ਨੂੰ ਕਦੇ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਉੱਥੇ ਹੀ ਚੌਂਕੀ ਕੋਚਰ ਮਾਰਕੀਟ ਦੇ ਇੰਚਾਰਜ ਨੇ ਜਾਂਚ ਤੋਂ ਬਾਅਦ ਬਣਦੀ ਕਾਨੂੰਨੀ ਕਾਰਵਾਈ ਕਰਨ ਦੀ ਗੱਲ ਕੀਤੀ।
ਕਿ ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ। ਜਿੱਥੇ ਪੂਰਾ ਭਾਰਤ ਭਗਵਾਨ ਵਾਲਮੀਕੀ ਮਹਾਰਾਜ ਦੇ ਪ੍ਰਗਟ ਦਿਵਸ ਦੀ ਖੁਸ਼ੀ ਵਿੱਚ ਜਿੱਥੇ ਬੋਰਡ ਲੱਗਦੇ ਪਏ ਆ, ਉੱਥੇ ਨਿਊ ਯੰਗ ਵਾਲਮੀਕੀ ਫੈਡਰੇਸ਼ਨ ਵੱਲੋਂ ਅਸੀਂ ਪੂਰੇ ਲੁਧਿਆਣੇ ਸ਼ਹਿਰ 'ਚ ਬੋਰਡ ਲਵਾਏ ਸੀ ਭਗਵਾਨ ਵਾਲਮੀਕੀ ਮਹਾਰਾਜ ਦੇ ਜਨਮ ਦਿਨ ਦੀ ਖੁਸ਼ੀ ਵਿੱਚ। ਉੱਥੇ ਹੀ ਜਿਹੜੇ ਸ਼ਰਾਰਤੀ ਲੋਕ ਹੈਗੇ, ਉਹਨਾਂ ਨੇ ਭਗਵਾਨ ਵਾਲਮੀਕੀ ਮਹਾਰਾਜ ਦਾ ਸਾਡਾ ਪੋਸਟਰ ਪਾੜਿਆ ਸੰਸਥਾ ਦਾ। ਤੇ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਇਹ ਮੰਗ ਕਰਦੇ ਹਾਂ, ਜਿਨ੍ਹਾਂ ਨੇ ਵੀ ਇਹ ਪੋਸਟਰ ਫਾੜਿਆ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਤੇ ਮੈਂ ਉਹਨਾਂ ਲੋਕਾਂ ਨੂੰ ਚੇਤਾਵਨੀ ਦੇਣਾ ਚਾਹੁੰਦਾ, ਭਾਈ ਜੇ ਬੋਰਡ ਪਾੜਨਾ ਸਾਡੇ ਸਾਹਮਣੇ ਪਾੜ ਲਾ, ਜੇ ਆਪਣੀ ਮਾਂ ਦਾ ਦੁੱਧ ਪੀਤਾ ਜਾਂ ਤੇਰੇ ਦਿਮਾਗ 'ਚ ਕੋਈ ਗਲਤ ਫਤੂਰ ਆ, ਤੂੰ ਸਾਡੇ ਅੱਗੇ ਬੋਰਡ ਪਾੜ ਲਾ, ਤੈਨੂੰ ਨਾਲ ਹੀ ਰਿਜ਼ਲਟ ਦੇ ਦਾਂਗੇ।
ਸਰ, ਕਿਹੜੀ ਜਗ੍ਹਾ ਬੋਰਡ ਪੜਿਆ?
ਇਹ ਜਵਾਹਰ ਨਗਰ ਕੈਂਪ ਵਾਰਡ ਨੰਬਰ 72 'ਚ ਬੋਰਡ ਲੱਗੇ, ਕੋਚਰ ਮਾਰਕੀਟ ਚੌਕ। ਹਾਂ, ਫੋਟੋ ਹੈਗੀ ਆ, ਸੀਡੀ ਪੁਲਿਸ ਕਢਾਊਗੀ। ਤੇ ਮੈਂ ਤਾਂ ਆਹੀ ਪੁਲਿਸ ਨੂੰ ਕਹਿੰਦਾ, ਭਾਈ ਇਹਨਾਂ ਦੇ ਦੋ ਪਰਚਾ, ਨਹੀਂ ਤਾਂ ਅਸੀਂ ਆਪਣੀ ਸੰਸਥਾ ਵਿੱਚ ਸਾਨੂੰ ਫੜੇ ਗਏ, ਇਹਨਾਂ ਦੇ ਮਾਰਾਂਗੇ ਜੁੱਤੀਆਂ।
ਇਹ ਪਰ ਮਹਾਰਾਜ ਵਾਲਮੀਕ ਦੇ ਪ੍ਰਗਟ ਦਿਵਸ ਤੇ ਬੋਰਡ ਲੱਗਾ ਸੀਗਾ ਬਲਜਿੰਦਰ ਡੁਲਗਚ ਜੀ ਵੱਲੋਂ। ਇਹ ਕੱਲ ਸ਼ਾਮੀ ਦੱਸਦੇ ਨੇ ਵੀ ਕੱਲ ਕਿਸੇ ਨੇ ਫਾੜ ਦਿੱਤਾ। ਉਹਦੇ ਸੰਬੰਧੀ ਆਪਾਂ ਫੁਟੇਜ ਦੇਖ ਕੇ, ਚੈੱਕ ਕਰਕੇ ਜੋ ਬਣਦੀ ਕਾਰਵਾਈ ਉਹ ਕਰ ਦਾਂਗੇ।